ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਧਰ ਆ ਸਿੱਧਵਾਂ ਬੇਟ, ਸਿੱਧਵਾਂ ਬੇਟ, ਸਫੀਪੁਰਾ, ਅਬੂਪੁਰਾ ਲੰਘ ਕੇ ਆਪਾਂ ਖੜੇ ਆ ਆ ਸੇਮ ਤੇ। ਇੱਧਰ ਆ ਪਿੰਡ ਗਿੱਦੜਵਿੰਡੀ, ਲੋਦੀਵਾਲ, ਤਿਹਾੜਾ, ਕਿਸ਼ਨਪੁਰਾ ਤੇ ਧਰਮਕੋਟ। ਅੱਜ ਤਰੀਕ ਹੈਗੀ ਅੱਠ ਨਵੰਬਰ ਬਰਾ ਦੋ ਹਜ਼ਾਰ ਪੱਚੀ, ਦਿਨ ਸ਼ਨੀਵਾਰ, ਤੇ ਟਾਈਮ ਹੋ ਚੁੱਕਿਆ ਸਵੇਰ ਦੇ ਛੇ ਵੱਜ ਕੇ ਚਾਲੀ ਮਿੰਟ। ਤੇ ਜੇ ਟੈਂਪਰੇਚਰ ਦੀ ਗੱਲ ਕਰੀਏ, ਇਸ ਟਾਈਮ ਤੇਰਾਂ ਡਿਗਰੀ ਤੇ ਆ, ਠੰਡ ਕਾਫੀ ਆ। ਤੇ ਆਪਾਂ ਵੱਧਦੇ ਹਾਂ ਹੁਣ ਅੱਗੇ ਨੂੰ, ਚੱਲਦੇ ਹਾਂ। ਲਓ ਜੀ, ਆਪਾਂ ਇਧਰੋਂ ਆਏ ਆ, ਗਿੱਦੜਵਿੰਡੀ, ਲੋਦੀਵਾਲ, ਤਿਹਾੜਾ ਲੰਘ ਕੇ ਆਪਾਂ ਆਣ ਪਹੁੰਚੇ ਆ ਲੁਧਿਆਣੇ ਜ਼ਿਲ੍ਹੇ ਦੀ ਇੱਕ ਹੋਰ ਹੱਦ। ਇੱਕ ਕੱਲ ਦਿਖਾਈ ਸੀ ਵੀਡੀਓ 'ਚ, ਉਹ ਸੀ ਪਿੰਡ ਚੱਕਰ। ਤੇ ਆਹ ਸੜਕ ਦਾ ਟੋਆ ਲੁਧਿਆਣੇ ਜ਼ਿਲ੍ਹੇ 'ਚ ਆ, ਤੇ ਇੱਧਰ ਸੜਕ ਆ ਗਈ ਕਿਸ਼ਨਪੁਰੇ ਦੀ। ਤੇ ਹੱਦਬੰਦੀ ਦਾ ਨਿਸ਼ਾਨ ਦਿੱਤਾ ਹੋਇਆ, ਲਿਖਿਆ ਕੁਝ ਨਹੀਂ, ਜੰਗਾਲ ਲੱਗਿਆ ਹੋਇਆ। ਆਪਾਂ ਇਸ ਟਾਈਮ ਮੋਗਾ ਜ਼ਿਲ੍ਹਾ 'ਚ ਐਂਟਰ ਹੋ ਚੁੱਕੇ ਹਾਂ। ਤੁਹਾਨੂੰ ਦੱਸ ਦਈਏ, ਜਦੋਂ ਮੋਗਾ ਜ਼ਿਲ੍ਹਾ ਨਹੀਂ ਬਣਿਆ ਸੀ, ਉਸ ਟਾਈਮ ਇਹ ਏਰੀਆ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੁੰਦਾ ਸੀ। ਜਦੋਂ ਮੋਗਾ ਜ਼ਿਲ੍ਹਾ ਬਣ ਗਿਆ, ਫਿਰ ਫਿਰੋਜ਼ਪੁਰ ਦੇ ਨਾਲੋਂ ਕੱਟ ਕੇ ਇਹ ਏਰੀਆ ਮੋਗੇ ਜ਼ਿਲ੍ਹੇ ਦੇ ਨਾਲ ਜੋੜਤਾ। ਤੇ ਇੱਕ ਬੇਨਤੀ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਤੇ ਸ਼ੇਅਰ ਤੇ ਲਾਈਕ ਦਾ ਬਟਨ ਦੱਬ ਦਿਆ ਕਰੋ, ਇੱਕ ਮਿੱਠਾ ਜਿਹਾ ਕਮੈਂਟ ਕਰ ਦਿਆ ਕਰੋ ਤੇ ਇੰਨੇ ਨਾਲ ਵੀਡੀਓ ਬਣਾਉਣ ਵਾਲੇ ਨੂੰ ਹੌਸਲਾ ਹੋ ਜਾਂਦਾ। ਇਹ ਸੜਕ ਮੁੜ ਗਈ ਜੀ ਕਿਸ਼ਨਪੁਰਾ ਖੁਰਦ, ਜਿਹਨੂੰ ਆਪਾਂ ਦਾਨੂਵਾਲ ਵੀ ਕਹਿ ਦਿੰਦੇ ਆ, ਤੇ ਉਸ ਤੋਂ ਅੱਗੇ ਦਾਇਆ, ਦਾਇਆ ਤੋਂ ਤਲਵੰਡੀ ਮੱਲੀਆਂ, ਅੱਗੇ ਜਗਰਾਉਂ ਨੂੰ ਰੋਡ ਨਿਕਲ ਜਾਂਦਾ ਜਾਂ ਅਜਿੱਤਵਾਲ ਨੂੰ ਰੋਡ ਨਿਕਲ ਜਾਂਦੇ ਆ। ਆਪਾਂ ਇਸ ਟਾਈਮ ਜਾ ਰਹੇ ਹਾਂ ਕਿਸ਼ਨਪੁਰਾ ਕਲਾਂ। ਲਓ ਜੀ, ਆਪਾਂ ਆਏ ਆ ਇਧਰੋਂ ਸਿੱਧਵਾਂ ਬੇਟ, ਤਿਹਾੜਾ, ਕਿਸ਼ਨਪੁਰਾ, ਇੰਦਗੜ੍ਹ, ਬੱਡੂਵਾਲ ਤੋਂ ਹੁੰਦੇ ਹੋਏ ਆਪਾਂ ਕਿੱਥੇ ਪਹੁੰਚ ਗਏ? ਇਸ ਰੋਡ ਦੇ ਉੱਪਰ। ਇੱਧਰ ਨੂੰ ਰੋਡ ਚਲਾ ਗਿਆ ਇਹ ਸ਼ਾਹਕੋਟ ਜਲੰਧਰ, ਤੇ ਜੇ ਇੱਧਰ ਨੂੰ ਵੇਖਦੇ ਆ, ਇਹ ਚਲਾ ਗਿਆ ਮੋਗੇ ਨੂੰ। ਸਾਹਮਣੇ ਬੋਰਡ ਤੇ ਲਿਖਿਆ, ਖੱਬੇ ਮੋਗਾ, ਸੱਜੇ ਸ਼ਾਹਕੋਟ। ਤੇ ਜੇ ਆਪਾਂ ਸਿੱਧੇ ਜਾਈਏ, ਜਿੱਧਰ ਨੂੰ ਮੋਟਰਸਾਈਕਲ ਜਾ ਰਿਹਾ, ਇਹ ਚਲਾ ਗਿਆ ਧਰਮਕੋਟ ਨੂੰ। ਆਪਾਂ ਚੱਲੇ ਸੀ ਛੇ ਵੱਜ ਗਏ ਪੈਂਤੀ ਮਿੰਟ ਤੇ ਸਿੱਧਵਾਂ ਬੇਟ ਤੋਂ, ਤੇ ਤਕਰੀਬਨ ਪੱਚੀ ਕਿਲੋਮੀਟਰ ਕੱਢ ਕੇ ਇਸ ਟਾਈਮ ਸੱਤ ਵੱਜ ਕੇ ਚਾਲੀ ਮਿੰਟ ਦਾ ਟਾਈਮ ਹੋਇਆ। ਇੱਕ ਘੰਟਾ ਪੰਜ ਮਿੰਟ ਚ ਪੱਚੀ ਕਿਲੋਮੀਟਰ ਕੱਢ ਕੇ ਆਪਾਂ ਧਰਮਕੋਟ ਪਹੁੰਚ ਚੁੱਕੇ ਹਾਂ। ਲਓ ਜੀ, ਆਪਾਂ ਇਧਰੋਂ ਆ ਰਹੇ ਧਰਮਕੋਟ ਤੋਂ ਤੇ ਇਧਰ ਆਪਣੇ ਮਗਰਲੇ ਸਾਈਡ ਕਿਸ਼ਨਪੁਰਾ। ਇਹ ਸੜਕ ਤੇ ਨਿਕਲ ਜਾਂਦੇ ਭਿੰਡਰ ਕਲਾਂ ਨੂੰ। ਤੇ ਇਹ ਸੜਕ ਇੱਧਰ ਨੂੰ ਜਾਂਦੀ ਆ ਕੋਟ ਮੁਹੰਮਦ ਖਾਨ ਨੂੰ। ਇਹ ਲੱਗਿਆ ਦਾ ਬੋਰਡ ਪਿੰਡ ਦਾ। ਸਿੱਧਾ ਕਿਸ਼ਨਪੁਰਾ ਤੇ ਇਧਰ ਨੂੰ ਮੁੜ ਗਈ ਕੋਟ ਮੁਹੰਮਦ ਖਾਨ ਨੂੰ।
ਆਪਾਂ ਚੱਲਦੇ ਸਿੱਧੇ ਕਿਸ਼ਨਪੁਰਾ ਕਲਾਂ ਨੂੰ। ਲਓ ਜੀ, ਆਪਾਂ ਧਰਮਕੋਟ, ਕਿਸ਼ਨਪੁਰਾ, ਤਿਹਾੜਾ, ਗਿੱਦੜਵਿੰਡੀ, ਲੋਧੀਵਾਲ, ਇੱਧਰ ਦੇ ਸਾਰੇ ਆਉਂਦੇ ਹੋਏ ਪਹੁੰਚ ਗਏ ਆਪਾਂ ਸਿੱਧਵਾਂ ਬੇਟ। ਆਪਾਂ ਪਹੁੰਚੇ ਹਾਂ ਸਫੀਪੁਰਾ ਚੌਂਕ ਦੇ ਵਿੱਚ। ਇਹ ਸੜਕ ਚੱਲ ਗਈ ਅੱਬੂਪੁਰਾ, ਸਫੀਪੁਰਾ, ਸਿੱਧੀ ਫਿਰੋਜ਼ਪੁਰ ਨਾ, ਸੌਰੀ, ਲੁਧਿਆਣਾ, ਸਿੱਧਵਾਂ ਬੇਟ। ਤੇ ਆਪਾਂ ਸਿੱਧਵਾਂ ਬੇਟ ਪਿੰਡ 'ਚ ਐਂਟਰ ਕਰ ਚੁੱਕੇ ਹਾਂ। ਲੋ ਜੀ, ਆਪਾਂ ਪਹੁੰਚ ਚੁੱਕੇ ਇੱਥੇ ਘਰੇ ਤੇ ਤਕਰੀਬਨ ਬਵੰਜਾ ਕਿਲੋਮੀਟਰ ਆਉਣ ਜਾਣ ਦਾ ਸਫ਼ਰ ਹੋਇਆ ਆਪਣਾ। ਜਾਂਦਿਆਂ ਹੋਏ ਇੱਕ ਘੰਟਾ ਦਸ ਮਿੰਟ ਲੱਗੇ ਤੇ ਵਾਪਸੀ ਦੇ ਉੱਪਰ ਇੱਕ ਘੰਟਾ ਪੰਜ ਮਿੰਟ ਲੱਗੇ। ਤੇ ਵਾਪਸੀ ਦੇ ਉੱਪਰ ਥੋੜਾ ਪਰ ਰੁਕੇ ਘੱਟ। ਤੇ ਇੱਥੋਂ ਤੱਕ ਵੀਡੀਓ ਵੇਖਣ ਲਈ ਧੰਨਵਾਦ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੇ ਚੰਗੀ ਲੱਗੀ ਤਾਂ। ਆਪਣੇ ਸੁਝਾਅ ਜ਼ਰੂਰ ਦਿਆ ਕਰੋ। ਧੰਨਵਾਦ ਜੀ।